ਬੱਚੇ ਨੂੰ ਬ੍ਰਾਂਡਡ ਸਕੂਲ ਦੀ ਬਜਾਏ ਪੜ੍ਹਾਈ ਵਾਲੇ ਪਾਸੇ ਪ੍ਰੇਰਿਤ ਕਰੋ। ਦਿੱਲੀ ਦੇ ਵਿੱਚ ਹੁਣ ਕਾਰ ਸੇਵਾ ਜਿਹੜੀ ਹੈ, ਉਹ ਕਾਰ ਸੇਵਾ ਵਾਲੇ ਬਾਬੇ ਜਿਹੜੇ ਹੁੰਦੇ ਨੇ, ਉਹ ਸਾਡੇ ਨਾਲ ਨਹੀਂ ਤਾਲਮੇਲ ਰੱਖਦੇ, ਕਿਉਂਕਿ ਅਸੀਂ ਕਾਰ ਸੇਵਾ ਫੋਰ ਐਜੂਕੇਸ਼ਨ ਕਰਨੇ ਆ। ਦੋ ਸਕੂਲ ਤਿਆਰ ਹੋਏ ਨੇ ਜਿਹੜੇ ਪੰਦਰਾਂ ਪੰਦਰਾਂ ਸਾਲ ਤੋਂ ਖੰਡਰ ਸੀਗੇ, ਔਰ ਉਹਨਾਂ ਦਾ ਨਾਂ ਕੀ ਸੀ? ਖਾਲਸਾ ਸਕੂਲ। ਖਾਲਸਾ ਅਸੀਂ ਬੜੀ ਟੌਰ ਨਾਲ ਕਹਿੰਦੇ ਹਾਂ, ਲੇਕਿਨ ਜਿਨ੍ਹਾਂ ਸਕੂਲਾਂ ਦੇ ਨਾਂ ਦੇ ਅੱਗੇ ਲੱਗਾ ਸੀ, ਉਹ ਖੰਡਰ ਹੋ ਚੁੱਕੇ ਸਨ। ਛੱਪੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਨਿਸ਼ਾਨ ਸਾਹਿਬ ਵੀ ਲੱਗੇ ਨੇ, ਲੇਕਿਨ ਆਪਸੀ ਤਾਲਮੇਲ ਪੋਲੀਟੀਕਲ ਨਾ ਹੋਣ ਦੀ ਵਜ੍ਹਾ ਕਰਕੇ ਉੱਥੇ ਜਿਹੜੇ ਲੈਂਟਰ ਪਏ ਸੀ, ਉਹ ਹੀ ਕੰਪਲੀਟ ਨਹੀਂ ਹੋਏ ਪੰਦਰਾਂ ਸਾਲ ਤੋਂ। ਤੁਸੀਂ ਯਕੀਨ ਮੰਨਣਾ, ਸਿਰਫ ਸੱਠ ਦਿਨ, ਸਿਰਫ ਸੱਠ ਦਿਨ ਦੇ ਵਿੱਚ ਸੰਗਤ ਨੇ ਜਦੋਂ ਕਾਰ ਸੇਵਾ ਕੀਤੀ, ਉਹ ਲੈਂਟਰ ਤਿਆਰ ਹੋ ਕੇ ਬੱਚੇ ਅੱਜ ਨਵੀਆਂ ਕਲਾਸਾਂ ਦੇ ਵਿੱਚ ਪੜ੍ਹ ਰਹੇ ਨੇ, ਕਿਉਂਕਿ ਉੱਥੇ ਕੋਈ ਪੋਲੀਟੀਸ਼ੀਅਨ ਨਹੀਂ ਹੈਗਾ। ਕਰੋੜਾਂ ਰੁਪਏ ਦੀਆਂ ਸੇਵਾਵਾਂ ਹੋ ਰਹੀਆਂ ਨੇ, ਜਿਵੇਂ ਤੁਹਾਨੂੰ ਦੱਸਿਆ ਡੇਢ ਕਰੋੜ, ਇੱਕ ਕਰੋੜਾਂ ਰੁਪਏ ਦੇ ਆਪਰੇਸ਼ਨਸ ਹੋ ਰਹੇ ਨੇ, ਆਨੰਦ ਕਾਰਜ ਬੱਚਿਆਂ ਦੇ, ਬੱਚਿਆਂ ਦੀ ਫੀਸ, you name it. ਕਿਉਂਕਿ ਪਹਿਲੇ ਜਦੋਂ ਦਸ ਲੱਖ ਤੋਂ ਪੰਜਾਹ ਲੱਖ ਦੀ ਗੱਲ ਆਈ ਤੇ ਬੜਾ ਜ਼ੋਰ ਦਾ ਜੈਕਾਰਾ ਛੱਡਿਆ ਗਿਆ। ਇਸ ਕਰਕੇ ਮੈਂ ਪੈਸੇ ਦੀ ਗੱਲ ਬੜੀ ਨੀਵੀਂ ਕਰ ਰਿਹਾ, ਕਿਉਂਕਿ ਧਨ ਤੇ ਸਿੱਖਾਂ ਦੇ ਅਧੀਨ ਹੈਗਾ ਜੇ, ਗੱਲ ਯਾਦ ਰੱਖ ਲਓ। ਤੁਸੀਂ ਗਿਣਤੀ ਦੇ ਵਿੱਚ ਡੇਢ ਦੋ ਕਰੋੜ ਹੋ, ਸਾਢੇ ਅੱਠ ਸੌ ਕਰੋੜ 'ਚ ਤੁਹਾਨੂੰ ਮਾਲਕ ਨੇ ਸਮਰੱਥਾ ਦਿੱਤੀ ਸਾਢੇ ਅੱਠ ਸੌ ਕਰੋੜ ਨੂੰ ਲੰਗਰ ਖਵਾਉਣ ਦੀ। ਧਨ ਕਦੀ ਵੀ ਇਸ ਕਰਕੇ ਆਪਣੇ ਮਨ 'ਚ ਨਾ ਲਿਆਓ, ਇਹ ਤੁਹਾਡੇ ਕਿਸੇ ਵੀ ਪਰੇਸ਼ਾਨੀ ਦਾ ਤੁਹਾਡਾ ਤੁਹਾਡੇ ਵਾਸਤੇ ਕੁਛ ਨਹੀਂ ਮਾਇਨੇ ਰੱਖਦਾ। ਧਨ ਬਿਲਕੁਲ ਮਾਇਨੇ ਰੱਖਦਾ। ਹਾਂ, ਜਿਨ੍ਹਾਂ ਦੀ ਪਰੇਸ਼ਾਨੀਆਂ ਚੱਲ ਰਹੀਆਂ ਹੁੰਦੀਆਂ, ਕਿਉਂਕਿ ਮੇਰੇ ਕੋਲ ਦਿਨ ਦੇ ਅੱਠ ਤੋਂ ਦਸ ਕਾਲਸ ਆਉਂਦੇ ਨੇ ਪ੍ਰਚਾਰਕਾਂ ਦੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੀ ਫੀਸ ਹੈ, ਉਹਨਾਂ ਕੋਲ ਪੈਸੇ ਨਹੀਂ ਹੈਗੇ। ਇੱਥੇ ਜਿਹੜਾ ਮੁਹਿੰਮ ਹੈਗਾ ਥੋੜ੍ਹਾ ਜਿਹਾ ਅਲੱਗ ਹੋ ਸਕਦਾ, ਲੇਕਿਨ ਮੈਨੂੰ ਇੱਥੇ ਲੱਗਦਾ ਕਿ ਸਿੱਖ ਨੂੰ ਸਿੱਖ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਅਸੀਂ ਸਾਰੀ ਦੁਨੀਆ ਵਾਸਤੇ ਤੇ ਨਗਰ ਕੀਰਤਨ ਕੱਢ ਲੈਂਦੇ ਹਾਂ, ਕਰੋੜਾਂ ਰੁਪਏ ਲਗਾ ਲੈਂਦੇ ਹਾਂ, ਲੇਕਿਨ ਸਾਡਾ ਸਿੱਖ ਪ੍ਰਚਾਰਕ ਜਿਹਦਾ ਬੱਚਾ, ਉਹਦੇ ਕੋਲ ਪੰਜ ਸੌ ਰੁਪਏ ਨਹੀਂ ਹੈਗੇ ਕਿ ਉਹ ਪਾਣੀ ਦੀ ਬੋਤਲ ਲੈ ਸਕੇ, ਬੂਟ ਲੈ ਸਕੇ, ਦਵਾਈ ਲੈ ਸਕੇ, ਆਪਣੇ ਆਪਣੇ ਸਕੂਲ ਦੀ ਫੀਸ ਦੇ ਸਕੇ, ਉਸ ਵੇਲੇ ਅਸੀਂ ਵੱਡੇ ਸਟਾਲ ਲਗਾ ਰਹੇ ਹੁੰਦੇ ਹਾਂ ਔਰ ਸਾਡੇ ਚੋਂ ਬਹੁਤ ਸਾਰੇ ਉੱਥੇ ਸਰੋਪੇ ਪਵਾ ਵੀ ਰਹੇ ਹੁੰਦੇ ਨੇ। ਅਸੀਂ ਉਸ ਤੋਂ ਪਹਿਲੇ ਉਹਨਾਂ ਨੂੰ ਇਹ ਬੇਨਤੀ ਨਹੀਂ ਕਰਦੇ ਕਿ ਸਟਾਲ ਲਗਾਓ, ਕਿ ਇੱਥੇ ਬੱਚਿਆਂ ਦੀ ਫੀਸ ਦਾ ਸਟਾਲ ਲਗਾ ਦਿਓ, ਗਰਮ ਸਰਦੀਆਂ ਦੇ ਕੱਪੜਿਆਂ ਦਾ ਸਟਾਲ ਲਗਾ ਦਿਓ, ਕਿਤਾਬਾਂ ਦਾ ਲਗਾ ਦਿਓ, ਔਰ ਸਿਰਫ ਪ੍ਰਚਾਰਕਾਂ ਨੂੰ ਸੱਦਾ ਦਿਓ। ਪ੍ਰਚਾਰਕ ਤੁਹਾਡੇ ਕੌਮ ਦੇ ਮੋਢੀ ਨੇ। ਗੁਰੂ ਨਾਨਕ ਸਾਹਿਬ ਸਭ ਤੋਂ ਪਹਿਲੇ ਪ੍ਰਚਾਰਕ ਸਨ। ਪ੍ਰਚਾਰਕ ਅਨਪੜ੍ਹ ਹੋਏਗਾ ਔਰ ਅਨਪੜ੍ਹ ਪ੍ਰਬੰਧਕ ਹੋਏਗਾ, ਪ੍ਰਚਾਰ ਕੂੜ ਹੋਏਗਾ। ਪ੍ਰਚਾਰਕ ਅਨਪੜ੍ਹ ਹੋਏਗਾ, ਪ੍ਰਬੰਧਕ ਪੜ੍ਹਿਆ ਲਿਖਿਆ ਹੋਏਗਾ, ਪ੍ਰਚਾਰ ਤਾਂ ਵੀ ਨਹੀਂ ਜੇ ਹੋਏਗਾ। ਪ੍ਰਚਾਰਕ ਪੜ੍ਹਿਆ ਲਿਖਿਆ ਹੋਏਗਾ, ਪ੍ਰਬੰਧਕ ਅਨਪੜ੍ਹ ਹੋਏਗਾ, ਤੁਹਾਡਾ ਪ੍ਰਚਾਰ ਹੋ ਜਾਏਗਾ। ਆਪਣਾ ਪ੍ਰਚਾਰਕ ਬਚਾ ਲਓ। ਔਰ ਪ੍ਰਚਾਰਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਆਪਣਾ ਮਿਆਰ ਉੱਪਰ ਕਰੋ। ਇਹ ਨਹੀਂ ਕਿ ਕੁਛ ਨਹੀਂ ਪੜ੍ਹਿਆ, ਉਹ ਕਹਿੰਦੇ ਚੱਲ ਯਾਰ ਇਹਨੂੰ ਸੇਵਾਦਾਰ ਲਾ ਦੇ।
ਉਹਨੇ ਦੋ ਕੁ ਮਹੀਨੇ, ਛੇ ਮਹੀਨੇ ਕੰਮ ਕੀਤਾ, ਚੱਲ ਇਹਨੂੰ ਨਾ ਅਰਦਾਸ 'ਤੇ ਖੜ੍ਹਾ ਕਰ ਦੇ। ਜਦੋਂ ਸਾਲ ਹੋ ਗਿਆ, ਉਹਨੂੰ ਕਿਹਾ ਚੱਲ ਯਾਰ ਇਹਨੂੰ ਪਾਠੀ ਲਾ ਦੇ। ਜਿਨ੍ਹਾਂ ਦੇ ਘਰ ਪਾਠ ਹੁੰਦਾ ਉਹ ਤਾਂ ਸੁੱਤੇ ਪਏ ਹੁੰਦੇ ਨੇ, ਕੀ ਪੜ੍ਹਾਏਗਾ ਕਿਸੇ ਨੂੰ ਕੀ ਪਤਾ। ਉਹ ਚਾਰ ਸਾਲ ਦੇ ਵਿੱਚ, ਪੰਜ ਸਾਲ ਦੇ ਵਿੱਚ ਉਹਨੂੰ ਕਹਿੰਦੇ ਹੁਣ ਇਹਨੂੰ ਗ੍ਰੰਥੀ ਲਾ ਦੇ। ਜੇਕਰ ਇਹ ਤੁਹਾਡਾ ਪ੍ਰਚਾਰਕ ਹੈ ਤੇ ਫਿਰ ਤੁਸੀਂ ਉਮੀਦ ਕਿਹਦੀ ਕਰ ਰਹੇ ਹੋ? ਤੇ ਇਹਦੇ ਕਾਰਨ ਤੁਸੀਂ ਆਪ ਹੋ। ਜਿਹੜੇ ਗੁਰਦੁਆਰੇ ਤੁਸੀਂ ਜਾਂਦੇ ਹੋ, ਜਿਹੜੀ ਜਗ੍ਹਾ ਤੁਸੀਂ ਜਾਂਦੇ ਹੋ, ਗੁਰੂ ਨਾਨਕ ਸਾਹਿਬ ਨੇ ਭਰਮ ਦੇ ਵਿੱਚੋਂ ਕੱਢ ਕੇ ਬ੍ਰਹਮ ਦੀ ਗੱਲ ਦੇ ਦਿੱਤੀ, ਮੂਰਤ ਦੇ ਵਿੱਚੋਂ ਕੱਢ ਕੇ ਅਕਾਲ ਮੂਰਤ ਦੀ ਗੱਲ ਦੇ ਦਿੱਤੀ। ਅਸੀਂ ਉਹਨਾਂ ਤੋਂ ਬਾਹਰ ਨਹੀਂ ਨਿਕਲ ਪਾਏ ਅਜੇ ਤੱਕ। ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਹੋ ਰਹੀਆਂ ਨੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸਾਡੇ ਨਾਲ ਤੇ ਜੋ ਵੀ ਦੁਨੀਆ ਤੋਂ ਗੁਰੂ ਕੇ ਪਿਆਰੇ ਜੁੜੇ ਨੇ, ਕਰੋੜਾਂ ਰੁਪਏ ਦੀਆਂ ਸੇਵਾਵਾਂ ਹੋ ਰਹੀਆਂ ਨੇ, ਕਿਉਂਕਿ ਉਹਨਾਂ ਨੇ ਆਪਣੇ ਦਸਵੰਤ ਦੀ ਦਿਸ਼ਾ ਬਦਲ ਦਿੱਤੀ, ਉਹ ਕੌਮ ਦੀ ਦਸ਼ਾ ਨੂੰ ਬਦਲਣਾ ਸ਼ੁਰੂ ਕਰ ਦਿੱਤਾ ਹੈਗਾ। ਇਸ ਵੇਲੇ ਤਕਰੀਬਨ ਦਸ ਹਜ਼ਾਰ ਪਰਿਵਾਰ ਦੀ ਸੇਵਾ ਹੋ ਚੁੱਕੀ ਹੈ ਔਰ ਅਸੀਂ ਇੱਕ ਵੀ ਪੋਸਟ ਸੋਸ਼ਲ ਮੀਡੀਆ 'ਤੇ ਨਹੀਂ ਪਾਉਂਦੇ, ਕਿਉਂਕਿ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਜਾ ਕੇ ਅਰਦਾਸ ਕਰਦਾ ਹੈ ਤੇ ਗੁਰੂ ਸਾਹਿਬ ਨਾਲ ਵਾਲੇ ਨੂੰ ਨਹੀਂ ਦੱਸਦੇ ਕਿ ਇਹ ਮੰਗ ਗਿਆ ਸੀਗਾ ਜੀ। ਸਿੱਖ ਦਾ ਪਹਿਲਾ ਕੰਮ ਹੈਗਾ ਕਿ ਉਹ ਜੋ ਕਿਸੇ ਦੀ ਸੇਵਾ ਕਰੇ ਉਹਨੂੰ ਬੰਦ ਮੁੱਠੀ ਕਰੇ ਵੀ ਦੇਣ ਵਾਲਾ ਉਹ ਹੈ, ਉਹ ਕਲਾ ਵਾਹਿਗੁਰੂ ਜੀ ਕੀ ਵਰਤ ਰਹੀ ਹੈ ਤੇ ਮੈਂ ਇਹਦਾ ਕ੍ਰੈਡਿਟ ਵੀ ਨਹੀਂ ਲੈ ਸਕਦਾ। ਇਸ ਕਰਕੇ ਨਾ ਅੱਜ ਤੱਕ ਕੋਈ ਸੰਸਥਾ ਬਣਾਈ ਹੈ, ਨਾ ਕੋਈ ਬੈਂਕ ਅਕਾਊਂਟ ਖੋਲ੍ਹਿਆ, ਨਾ ਹੀ ਕੁਝ ਹੈ, ਬੇਅੰਤ ਸੇਵਾਵਾਂ, ਕਿਉਂਕਿ ਅਸੀਂ ਕ੍ਰੈਡਿਟ ਵੀ ਨਹੀਂ ਲੈ ਸਕਦੇ। ਜਦੋਂ ਕਰਨਾ ਗੁਰੂ ਨੇ ਹੈ, ਅਰਦਾਸ ਨੇ ਕਰਨਾ।